ਹਰਿਆਣਾ ਜਿਹੜਾ ਆਲਰੇਡੀ ਆਪਣਾ ਸ਼ੇਅਰ ਵਰਤ ਚੁੱਕਾ, ਹੁਣ ਡਰਾ ਰਹੇ ਨੇ ਪੰਜਾਬ ਨੂੰ, ਦਬਕੇ ਮਾਰ ਰਹੇ ਨੇ। ਸੈਂਟਰ ਵਾਲੇ ਵੀ, ਭਾਜਪਾ ਦੀ ਹਕੂਮਤ ਆ ਉੱਥੇ ਵੀ, ਉਹ ਵੀ ਪੰਜਾਬ ਤੇ ਦਬਾਅ ਪਾ ਰਹੇ ਨੇ। ਜਿੰਨਾ ਉਹਦਾ ਹਿੱਸਾ ਬਣਦਾ ਸੀ, ਉਹ ਆਪਣਾ ਪਾਣੀ ਦਾ ਹਿੱਸਾ 31 ਮਾਰਚ ਤੱਕ ਵਰਤ ਚੁੱਕੇ। ਹੁਣ ਉਹ ਫੇਰ 8500 ਕਿਊਬਿਕ ਫੁੱਟ ਪਾਣੀ ਹੋਰ ਮੰਗਦੇ ਨੇ ਤੇ ਸਾਡੇ ਚੀਫ ਮਿਨਿਸਟਰ ਨੇ ਡਰਾਮਾ ਜਿਹਾ ਕਰਕੇ ਕਹਿ ਦਿੱਤਾ ਸੀ ਨਹੀਂ ਦੇਣਾ। ਮੈਨੂੰ ਨਹੀਂ ਵਿਸ਼ਵਾਸ ਵੀ ਇਹ ਬਹੁਤ ਪੈਰ ਅੜਾ ਸਕੂ। ਜੇ ਹੁਣ ਵੀ ਪਾਣੀ ਚਲਾ ਗਿਆ ਤਾਂ ਪੰਜਾਬ ਦੇ ਲੋਕ ਇਹਨੂੰ ਕਦੀ ਮਾਫ ਨਹੀਂ ਕਰਨਗੇ। ਇਹ ਇਸ ਕਰਕੇ ਹੋਈਆਂ ਵੀ ਸਾਡੇ ਮੁੱਖ ਮੰਤਰੀ ਨੇ ਡੈਮ ਸੇਫਟੀ ਐਕਟ ਲਾਗੂ ਕਰਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਹੈ ਸਾਰਾ ਕੁਝ। ਅਸੀਂ ਪਾਣੀਆਂ ਦੇ ਮਸਲੇ ਤੇ ਮੋਰਚਾ ਲਾਵਾਂਗੇ। ਸਾਡੀ ਮੰਗ ਹੋਏਗੀ ਬਈ ਜਿੰਨੇ ਸਮਝੌਤੇ ਹੁਣ ਤੱਕ ਹੋਏ ਨੇ, ਕੋਈ ਵੀ ਕੰਟਰੈਕਟ ਹੁੰਦਾ 25 ਸਾਲ ਤੋਂ ਬਾਅਦ ਰਿਵਿਊ ਕੀਤਾ ਜਾ ਸਕਦਾ ਹੈ, ਸੰਵਿਧਾਨ ਕਹਿੰਦਾ। ਸਾਡੀ ਸਰਕਾਰ ਸਾਰੇ ਸਮਝੌਤੇ ਰੱਦ ਕਰਕੇ ਉਹਨਾਂ ਨੂੰ ਰਿਵਿਊ ਕਰਨ ਦੀ ਮੰਗ ਕਰੇ। ਪੰਜਾਬ ਦੀ ਰਿਕਵਰੀ 9.5 ਤੋਂ ਵੱਧ ਹੀ ਨਹੀਂ, ਜਿਹੜੀ ਕਿਸੇ ਵੇਲੇ 12% ਤੱਕ ਰਹੀ। ਇਹ ਬੜਾ ਵੱਡਾ ਫਰਾਡ ਭਾਰਤ ਸਰਕਾਰ ਨੇ ਕੀਤਾ ਹੈ ਕਿਸਾਨਾਂ ਦੇ ਨਾਲ ਔਰ ਗੁੰਮਰਾਹ ਕਰਨ ਨੂੰ ਜਿਹੜੀ ਅੰਦਰਲੀ ਗੱਲ, ਛੋਟੀ ਜਿਹੀ ਗੱਲ ਕਹਿਤੀ ਉਹਨਾਂ ਨੇ। ਅੱਗੇ ਸਾਡਾ ਹਮੇਸ਼ਾ ਗੰਨੇ ਦਾ ਰੇਟ 8.5% ਰਿਕਵਰੀ ਤੇ ਹੁੰਦਾ ਸੀ, ਇੱਕ ਕੁਇੰਟਲ ਗੰਨੇ ਚੋਂ 8.5 ਕੁਇੰਟਲ ਚੀਨੀ। ਨਾਲ ਸ਼ੂਗਰ ਕੇਨ ਐਕਟ 'ਚ ਬੜਾ ਸਾਫ਼ ਲਿਖਿਆ ਸੀ, ਇਹਦੇ ਤੇ ਕਈ ਵਾਰੀ ਲੈ ਚੁੱਕੇ ਆ ਪੈਸੇ। ਰਿਕਵਰੀ ਦਾ ਚਾਰਟ ਤਿਆਰ ਕਰਦੇ ਨੇ, ਉਹਦੇ ਵਿੱਚ ਠੱਗੀ ਕਰਦੇ ਨੇ, 2 ਨੰਬਰ 'ਚ ਬਹੁਤੀ ਸ਼ੂਗਰ ਬਣਾਉਂਦੇ ਨੇ, ਕਾਗਜ਼ਾਂ ਸ਼ੋਅ ਕਰਦੀ ਨਹੀਂ। ਜਿਹੜੀ ਨਾਲ ਇਹ ਪਾਤੀ ਵੀ ਜੇ ਰਿਕਵਰੀ ਘੱਟ ਹੋਊ 0.1% ਤੇ 3 ਰੁਪਏ 46 ਪੈਸੇ ਪਰ 0.1% ਘੱਟ ਲੱਗੇਗਾ। ਤੇ ਫਿਰ ਵੀ ਜੋ ਸੀ ਉਹਦੇ ਵਿੱਚੋਂ ਹਰਿਆਣੇ ਨੂੰ ਜਿੰਨਾ ਉਹਦਾ ਹਿੱਸਾ ਬਣਦਾ ਸੀ, ਉਹ ਆਪਣਾ ਪਾਣੀ ਦਾ ਹਿੱਸਾ 31 ਮਾਰਚ ਤੱਕ ਵਰਤ ਚੁੱਕੇ। ਹੁਣ ਉਹ ਫੇਰ 8500 ਕਿਊਬਿਕ ਫੁੱਟ ਪਾਣੀ ਹੋਰ ਮੰਗਦੇ ਨੇ ਤੇ ਸਾਡੇ ਚੀਫ ਮਿਨਿਸਟਰ ਨੇ ਡਰਾਮਾ ਜਿਹਾ ਕਰਕੇ ਕਹਿ ਦਿੱਤਾ ਸੀ ਨਹੀਂ ਦੇਣਾ। ਮੈਨੂੰ ਨਹੀਂ ਵਿਸ਼ਵਾਸ ਵੀ ਇਹ ਬਹੁਤ ਪੈਰ ਅੜਾ ਸਕੂ। ਜੇ ਅੜਾਊ, ਅਸੀਂ ਇਹਦੇ ਧੰਨਵਾਦੀ ਹੋਵਾਂਗੇ, ਕਿਉਂਕਿ ਪੰਜਾਬ ਦੀ ਲੋੜ ਹੈ, ਪੰਜਾਬ ਦਾ ਕਸਟੋਡੀਅਨ ਹੈ ਇਹ। ਜੇ ਹੁਣ ਵੀ ਪਾਣੀ ਚਲਾ ਗਿਆ ਤਾਂ ਪੰਜਾਬ ਦੇ ਲੋਕ ਇਹਨੂੰ ਕਦੀ ਮਾਫ ਨਹੀਂ ਕਰਨਗੇ, ਕਿਉਂਕਿ ਜਦੋਂ ਸਾਡੇ ਕੋਲ ਪਾਣੀ ਦਾ ਲੈਵਲ ਘਟ ਗਿਆ ਐਤਕੀ, ਇਹ ਯਕੀਨਨ ਸਾਡੇ ਬੋਰ ਬੈਠਣੇ ਨੇ। ਅਸੀਂ ਤੀਸਰੇ ਐਕੁਆਫਰ ਤੇ ਜਾਣ ਵਾਲੇ ਹਾਂ, ਬੋਰ ਬੈਠਣੇ ਨੇ, ਸਾਡੇ ਕੋਲ ਕੋਈ ਚਾਰਾ ਨਹੀਂ। ਨਹਿਰੀ ਪਾਣੀ ਤੇ ਬਿਨਾਂ ਫਸਲਾਂ ਨਹੀਂ ਹੋਣੀਆਂ ਤੇ ਪਾਣੀ ਸਾਡੇ ਕੋਲ ਸਾਡੇ ਡੈਮਾਂ 'ਚ ਹੈ ਨਹੀਂ। ਹਰਿਆਣਾ ਜਿਹੜਾ ਆਲਰੇਡੀ ਆਪਣਾ ਸ਼ੇਅਰ ਵਰਤ ਚੁੱਕਾ, ਹੁਣ ਡਰਾ ਰਹੇ ਨੇ ਪੰਜਾਬ ਨੂੰ, ਦਬਕੇ ਮਾਰ ਰਹੇ ਨੇ। ਸੈਂਟਰ ਵਾਲੇ ਵੀ, ਭਾਜਪਾ ਦੀ ਹਕੂਮਤ ਆ ਉੱਥੇ ਵੀ, ਉਹ ਵੀ ਪੰਜਾਬ ਤੇ ਦਬਾਅ ਪਾ ਰਹੇ ਨੇ। ਜਿਸ ਤਰ੍ਹਾਂ ਤੁਸੀਂ ਸਾਰੇ ਸੁਣਦੇ ਸਮਝਦੇ ਹੋ, ਇੱਕ ਦਿਹਾੜੀ ਦੇ ਵਿੱਚ bbmb ਦੇ ਸਾਰੀ ਉਥਲ ਪੁਥਲ ਕਰ ਦਿੱਤੀ, ਅਦਲਾ ਬਦਲੀਆਂ ਕਰ ਦਿੱਤੀਆਂ। ਇਹ ਇਸ ਕਰਕੇ ਹੋਈਆਂ ਵੀ ਸਾਡੇ ਮੁੱਖ ਮੰਤਰੀ ਨੇ ਡੈਮ ਸੇਫਟੀ ਐਕਟ ਲਾਗੂ ਕਰਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਹੈ ਸਾਰਾ ਕੁਝ ਤੇ ਅੱਜ ਪੰਜਾਬ ਇਹਦੀ ਸਜ਼ਾ ਭੁਗਤ ਰਿਹਾ। ਤੋ ਮੈਂ ਬੜੀ ਦੇਰ ਤੋਂ ਇਸ ਗੱਲ ਦੀ ਤਿਆਰੀ ਸੀ ਵੀ ਜਾਂ ਤਾਂ ਸਰਕਾਰਾਂ ਆਪਣੇ ਆਪ ਕਰਨ, ਜੇ ਨਹੀਂ ਕਰਨ ਕਈ ਨੋਟਿਸ ਦੇ ਲਏ। ਇਸ ਵਾਰੀ ਝੋਨੇ ਦੀ ਲੁਆਈ ਤੋਂ ਬਾਅਦ ਅਸੀਂ ਪਾਣੀਆਂ ਦੇ ਮਸਲੇ ਤੇ ਮੋਰਚਾ ਲਾਵਾਂਗੇ। ਸਾਡੀ ਮੰਗ ਹੋਏਗੀ ਬਈ ਜਿੰਨੇ ਸਮਝੌਤੇ ਹੁਣ ਤੱਕ ਹੋਏ ਨੇ, ਕੋਈ ਵੀ ਕੰਟਰੈਕਟ ਹੁੰਦਾ 25 ਸਾਲ ਤੋਂ ਬਾਅਦ ਰਿਵਿਊ ਕੀਤਾ ਜਾ ਸਕਦਾ ਹੈ, ਸੰਵਿਧਾਨ ਕਹਿੰਦਾ। ਸਾਡੀ ਸਰਕਾਰ ਸਾਰੇ ਸਮਝੌਤੇ ਰੱਦ ਕਰਕੇ ਉਹਨਾਂ ਨੂੰ ਰਿਵਿਊ ਕਰਨ ਦੀ ਮੰਗ ਕਰੇ ਤੇ ਫਿਰ ਜਿਹੜਾ ਸਾਡੇ ਕੋਲ ਪਾਣੀ ਫਾਲਤੂ ਹੋਏਗਾ ਅਸੀਂ ਦਿਆਂਗੇ, ਜਿਹਦਾ ਜਿੰਨਾ ਬਣਦਾ ਦਿਆਂਗੇ। ਰਾਜਸਥਾਨ ਨੂੰ ਅੰਗਰੇਜ਼ ਨੇ ਪਾਣੀ ਮੁੱਲ ਦਿੱਤਾ ਸੀ, ਅੱਜ ਕੱਲ੍ਹ ਉਹ 55% ਪਾਣੀ ਇਕੱਲਾ ਰਾਜਸਥਾਨ ਲੈ ਕੇ ਜਾ ਰਿਹਾ ਹੈ। ਕਈ ਲੱਖ ਕਰੋੜ ਰੁਪਏ ਦਾ ਪਾਣੀ ਮੁਫਤ ਲੈ ਗਿਆ ਤੇ ਕੋਈ ਪੁੱਛਣ ਵਾਲਾ ਨਹੀਂ। ਤੋ ਇਹ ਹੁਣ ਗੱਲ ਬਹੁਤੀ ਦੇਰ ਨਹੀਂ ਚੱਲਣੀ। ਪੰਜਾਬ ਦੀ ਆਪਣੀ ਸਰਵਾਈਵਲ ਦਾ ਸਵਾਲ ਹੈ। ਜੇ ਪੰਜਾਬ ਨੇ ਬਚਣਾ ਹੈ ਤਾਂ ਪਾਣੀ ਬਚਾਉਣ ਵਾਸਤੇ ਸਾਨੂੰ ਰਲ ਕੇ ਸਾਰਿਆਂ ਨੂੰ ਲੜਾਈ ਲੜਨੀ ਪਏਗੀ। ਅਸੀਂ ਕਿਸੇ ਦਾ ਹੱਕ ਨਹੀਂ ਖੋਹਦੇ। ਇੱਕ ਤਾਂ ਇਹ ਗੱਲ ਹੈ। ਦੂਸਰੀ ਗੱਲ ਹੈ, ਇਹ ਬੜਾ ਇੰਪੋਰਟੈਂਟ ਇਸ਼ੂ ਹੈ ਵੀ ਇਹਨੂੰ ਬਾਰੀਕੀ ਨਾਲ ਸਮਝਿਓ। ਅੱਜ ਭਾਰਤ ਸਰਕਾਰ ਨੇ ਗੰਨੇ ਦੀ ਕੀਮਤ ਦਾ ਐਲਾਨ ਕੀਤਾ ਹੈ। ਇਹਦੇ ਦੋ ਪੱਧਰ ਹੁੰਦੇ ਨੇ, ਇੱਕ ਸੈਂਟਰਲ ਗਵਰਨਮੈਂਟ ਦੇ, ਉਹ FRP ਤੈਅ ਕਰਦੇ ਨੇ। ਉਹਦੇ ਬਾਅਦ ਸਟੇਟਾਂ ਨੇ, ਸਟੇਟਾਂ ਦੇ ਖਰਚੇ ਹਰੇਕ ਦੇ ਡਿਫਰ ਕਰਦੇ ਨੇ ਇੱਕ ਦੂਜੀ ਸਟੇਟ ਨਾਲੋਂ। ਸਟੇਟਾਂ ਨੇ SAP ਤੈਅ ਕਰਨੀ ਹੁੰਦੀ ਹੈ, ਉਹ ਫਿਰ ਕਿਸਾਨਾਂ ਨੂੰ ਮਿਲਦੀ ਹੈ। ਪਰ ਜਿੰਨੀ FRP Bharat ਸਰਕਾਰ ਤੈਅ ਕਰਦੀ ਹੈ, ਨੈਸ਼ਨਲ ਲੈਵਲ ਤੇ ਕੀਮਤ ਤੈਅ ਕਰਦੀ ਹੈ, ਉਹ ਤੋਂ ਉੱਤੇ ਫਿਰ SAP ਤੈਅ ਹੁੰਦੀ ਹੈ। ਅੱਜ ਭਾਰਤ ਸਰਕਾਰ ਨੇ ਕਿਹਾ ਵੀ ਅਸੀਂ 15 ਰੁਪਏ ਰੇਟ ਵਧਾਤਾ ਗੰਨੇ ਦਾ, 355 ਰੁਪਏ ਕਰਤਾ, ਜਿਹੜਾ ਪਿਛਲੇ ਸਾਲ 340 ਰੁਪਏ ਸੀ। ਨਾਲ ਜਿਹੜੀਆਂ ਸ਼ਰਤਾਂ ਲਾਤੀਆਂ ਉਹਨਾਂ ਨੂੰ ਜੇ ਧਿਆਨ ਨਾਲ ਪੜ੍ਹੋ ਤਾਂ ਅਸਲੀਅਤ ਇਹ ਹੈ ਵੀ ਉਹਨਾਂ ਨੇ ਰੇਟ ਘਟਾਤਾ। ਉਹਨਾਂ ਨੇ ਅੱਗੇ ਸਾਡਾ ਹਮੇਸ਼ਾ ਗੰਨੇ ਦਾ ਰੇਟ 8.5% ਰਿਕਵਰੀ ਤੇ ਹੁੰਦਾ ਸੀ, ਇੱਕ ਕੁਇੰਟਲ ਗੰਨੇ ਚੋਂ 8.5 ਕੁਇੰਟਲ ਚੀਨੀ, ਇਹਦੇ ਤੇ ਰੇਟ ਤੈਅ ਹੁੰਦਾ ਸੀ। ਔਰ ਜੇ ਨਾਲ ਸ਼ੂਗਰ ਕੇਨ ਐਕਟ 'ਚ ਬੜਾ ਸਾਫ਼ ਲਿਖਿਆ ਸੀ, ਇਹਦੇ ਤੇ ਕਈ ਵਾਰੀ ਲੈ ਚੁੱਕੇ ਆ ਪੈਸੇ। ਜਦੋਂ ਕ੍ਰਸ਼ਿੰਗ ਸੀਜ਼ਨ ਖਤਮ ਹੁੰਦਾ ਹੈ, ਜੇ 8.5% ਤੋਂ ਰਿਕਵਰੀ ਵੱਧ ਹੋਵੇ, ਐਕਟ ਕਹਿੰਦਾ ਵੀ ਜਿੰਨੀ ਵੱਧ ਚੀਨੀ ਬਣੀ ਉਹਦੀ ਐਡੀਸ਼ਨਲ ਕੇਨ ਪ੍ਰਾਈਸ ਕਿਸਾਨ ਨੂੰ ਦੇਣੀ ਬਣਦੀ ਹੈ। ਅਸੀਂ ਦੋ ਤਿੰਨ ਵਾਰੀ ਲਈ ਹੈ। ਹੁਣ ਇੱਕ ਨਵੀਂ ਠੱਗੀ ਸ਼ੁਰੂ ਹੋ ਗਈ। ਸ਼ੂਗਰ ਮਿੱਲਾਂ ਵਾਲੇ ਜਿਹੜਾ ਰਿਕਵਰੀ ਦਾ ਚਾਰਟ ਤਿਆਰ ਕਰਦੇ ਨੇ, ਉਹਦੇ ਵਿੱਚ ਠੱਗੀ ਕਰਦੇ ਨੇ, ਦੋ ਨੰਬਰ 'ਚ ਬਹੁਤੀ ਸ਼ੂਗਰ ਬਣਾਉਂਦੇ ਨੇ, ਕਾਗਜ਼ਾਂ 'ਚ ਸ਼ੋਅ ਕਰਦੇ ਹੀ ਨਹੀਂ। ਪੰਜਾਬ ਦੀ ਰਿਕਵਰੀ 9.5 ਤੋਂ ਵੱਧ ਹੀ ਨਹੀਂ, ਜਿਹੜੀ ਕਿਸੇ ਵੇਲੇ 12% ਤੱਕ ਰਹੀ। ਗੰਨਾ ਉਹੀ ਹੈ, ਧਰਤੀ ਉਹੀ ਹੈ, ਪਰ ਰਿਕਵਰੀ ਕਿਉਂਕਿ ਕਾਗਜ਼ਾਂ 'ਚ ਜਿੰਨੀ ਦਿਖਾਉਣੀ ਹੈ, ਕਿਸੇ ਦੀ 8.75, ਕਿਸੇ ਦੀ 9, ਮੈਕਸਿਮਮ 9.5 ਹੈ। ਇਹਨਾਂ ਨੂੰ ਭਲੇ ਮਾਨਸਾਂ ਨੇ, ਦਿੱਲੀ ਵਾਲਿਆਂ ਨੇ ਐਤਕੀ ਇਹ ਕਰਤਾ ਵੀ 10.25% ਰਿਕਵਰੀ ਤੇ ਕਰਤਾ, 8.5 ਦੀ ਬਜਾਏ ਇਹ ਭਾਅ 10.25% ਰਿਕਵਰੀ ਦਾ ਹੈ।
ਨਾਲ ਇੱਕ ਹੋਰ ਕਲੌਜ਼ ਐਡ ਕਰਤੀ ਵੀ ਜਿਹੜੀ 10.25 ਤੋਂ ਘੱਟ ਬਣੇਗੀ ਚੀਨੀ, ਰਿਕਵਰੀ ਘੱਟ ਹੋਏਗੀ, 0.1% ਘਟੇਗੀ ਤਾਂ 3 ਰੁਪਏ 46 ਪੈਸੇ ਗੰਨੇ ਦਾ ਰੇਟ ਘੱਟ ਹੋਏਗਾ। ਔਰ ਇਹਨੂੰ ਜੇ 9.5 ਤੋਂ ਹੇਠਾਂ ਕੱਟ ਨਹੀਂ ਲੱਗੇਗਾ, ਜੇ 9.5 ਤੋਂ ਹੇਠਾਂ ਜਾਂ 9.5 ਕਿਸੇ ਦੀ ਰਿਕਵਰੀ ਹੋਏਗੀ, ਉੱਥੇ ਕਿਸਾਨਾਂ ਨੂੰ 329 ਰੁਪਏ 5 ਪੈਸੇ ਮਿਲਣਗੇ। ਜਿਹੜੇ ਸਾਨੂੰ 340 ਪਿਛਲੇ ਸਾਲ ਮਿਲਦੇ ਸੀ, ਇਹਨਾਂ ਨੇ ਜਿਹੜੇ ਨਵਾਂ ਕਹਿੰਦੇ ਨੇ ਅਸੀਂ ਭਾਅ ਵਧਾ ਦਿੱਤਾ, ਅਸਲ ਵਿੱਚ ਪੰਜਾਬ ਦੀ ਰਿਕਵਰੀ 9.5 ਤੋਂ ਉੱਤੇ ਹੈ ਹੀ ਨਹੀਂ, ਪੰਜਾਬ 'ਚ 329 ਰੁਪਏ ਭਾਅ ਮਿਲੇਗਾ। ਤੋ ਇਹ ਬੜਾ ਵੱਡਾ ਫਰਾਡ ਭਾਰਤ ਸਰਕਾਰ ਨੇ ਕੀਤਾ ਹੈ ਕਿਸਾਨਾਂ ਦੇ ਨਾਲ, ਔਰ ਗੁੰਮਰਾਹ ਕਰਨ ਨੂੰ ਜਿਹੜੀ ਅੰਦਰਲੀ ਗੱਲ ਆ, ਛੋਟੀ ਜਿਹੀ ਗੱਲ ਕਹਿਤੀ, ਵੱਡੀ ਖਬਰ ਲਾਤੀ ਵੀ 355 ਰੁਪਏ ਅਸੀਂ ਭਾਅ ਕਰਤਾ, ਅਸੀਂ 15 ਰੁਪਏ ਵਧਾਤਾ। ਜਿਹੜੀ ਨਾਲ ਇਹ ਪਾਤੀ ਵੀ ਜੇ ਰਿਕਵਰੀ ਘੱਟ ਹੋਊ 0.1% ਤੇ 3 ਰੁਪਏ 46 ਪੈਸੇ ਪਰ 0.1% ਘੱਟ ਲੱਗੇਗਾ। ਉਹਦੇ ਨਾਲ ਸਾਡੀ ਜਿੰਨੀ ਗੰਨੇ ਦੀ ਰਿਕਵਰੀ ਹੈ ਮੈਕਸਿਮਮ 9.5, ਉਹ ਤੇ 329, ਇਹਦਾ ਮਤਲਬ ਪਿਛਲੇ ਸਾਲ 340 ਮਿਲਦੇ ਸੀ, 329 ਐਤਕੀ ਮਿਲਣਗੇ, 11 ਰੁਪਏ ਘਟਾ ਦਿੱਤੇ, ਵਧਾਉਣੇ ਤਾਂ ਕੀ ਸੀ। ਤੋ ਇਹ ਦੋ ਇਸ਼ੂਜ਼ ਨੇ ਜਿਨ੍ਹਾਂ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀ। ਮੈਂ ਹੁਣ ਮੇਰੇ ਆਵਾਜ਼ ਤੋਂ ਵੀ ਤੁਹਾਨੂੰ ਲੱਗਦਾ ਹੋਊ ਅੰਦਾਜ਼ਾ ਮੈਂ ਬਿਮਾਰ ਹਾਂ। ਮੈਂ ਤਾਂ ਇਹ ਇਸ਼ੂਜ਼ ਐਕਸਪਲੇਨ ਕਰਨੇ, ਮੈਨੂੰ ਲੱਗਦਾ ਸੀ ਕੋਈ ਕਿਸੇ ਕੋਲੋਂ ਕੋਈ ਕਮੀ ਨਾ ਰਹਿ ਜਾਏ, ਤੁਹਾਡੇ ਕੋਲ ਚੀਕ ਜਾਵੇ, ਤਾਂ ਮੈਂ ਇਸ ਲਈ ਬਿਮਾਰ ਹੋਣ ਦੇ ਬਾਵਜੂਦ ਇੱਥੇ ਭੱਜਿਆ ਆਇਆ। ਬਹੁਤ ਬਹੁਤ ਧੰਨਵਾਦ, ਔਰ ਕੋਈ ਸਵਾਲ ਕਰਨਾ ਤਾਂ ਪੁੱਛ ਲਓ।
ਰਾਜੇਵਾਲ ਸਾਹਿਬ, ਸੀਐਮ ਉੱਥੇ ਪਹੁੰਚੇ ਨੇ ਹੁਣ, ਉਸ ਸਾਰੇ BBM dam ਤੇ ਸੀਐਮ ਪਹੁੰਚੇ ਨੇ, ਪੰਜਾਬ ਦੇ ਮੁੱਖ ਮੰਤਰੀ।
ਦੇਖੋ ਜੀ, ਅਸੀਂ ਤਾਂ ਦੇਖਾਂਗੇ ਕਾਰਗੁਜ਼ਾਰੀ ਕੀ ਹੈ ਉੱਥੇ ਗੇੜਾ ਮਾਰ ਕੇ। ਜੇ ਇਹ ਹੁਣ ਗੱਲਾਂ ਨਾਲ ਨਹੀਂ ਕੰਮ ਸਰਨਾ, ਵੀ ਉਹ ਪਾਣੀ ਬਚਾਉਂਦੇ ਨੇ, ਇਹ ਉਹਨਾਂ ਦਾ ਟੈਸਟ ਹੈ। ਸਾਡੇ ਕੋਲ ਪਾਣੀ ਹੈ ਹੀ ਨਹੀਂ, ਪਾਣੀ ਦੇਣਾ ਕਿੱਥੋਂ ਹੈ? ਜਦੋਂ ਪਿਛਲੇ ਸਾਲ ਨਾਲੋਂ ਰੈਜ਼ਰਵਾਇਰਸ ਦੇ ਵਿੱਚ ਪਾਣੀ ਘੱਟ ਹੈ ਤੇ ਜਿੱਦਾਂ ਦਾ ਮੌਸਮ ਹੈ, ਇੰਨੀ ਛੇਤੀ ਹਾਲੇ ਬਾਰਿਸ਼ ਆਉਣੀ ਨਹੀਂ। ਤੇ ਭਾਰਤ ਸਰਕਾਰ ਨੂੰ ਚਾਹੀਦਾ ਹੈ, ਜਿਹੜਾ ਜੰਗ ਜੰਗ ਕਰਦੇ ਨੇ, ਜੰਗ ਤਾਂ ਬਾਅਦ ਚ ਪਤਾ ਨਹੀਂ ਲੋੜ ਪਊ ਕਿ ਨਾ, ਉੱਦਾਂ ਹੀ ਗਲ ਘੁੱਟ ਸਕਦੇ ਆ, ਸਾਡੀ ਤਾਕਤ ਇੰਨੀ ਹੈ। ਉਹ ਜਿਹੜਾ ਪਾਣੀ ਸਿੰਧ ਨਦੀ ਦਾ ਕਿਸੇ ਤਰ੍ਹਾਂ ਰਾਵੀ ਦਾ ਡਾਈਵਰਟ ਕਰਕੇ ਹੁਣ ਤਾਂ ਸਾਰਿਆਂ ਨੂੰ ਨਿਹਾਲ ਕਰ ਦੇਣ ਉਸ ਪਾਣੀ ਨਾਲ, ਪੰਜਾਬ ਦਾ ਗਲਾ ਕਿਉਂ ਘੁੱਟਦੇ ਨੇ? ਸਵਾਲ ਇਹ ਹੈ।
ਰਾਜੇਵਾਲ ਸਾਹਿਬ, ਤੁਸੀਂ ਕਹਿੰਦੇ ਵੀ ਪਾਣੀ ਨਿਹਾਲ ਕਰ ਦੇਣ, ਪਾਣੀ ਰੋਕਣ ਦਾ ਕੀ ਤਰੀਕਾ? ਅਜੇ ਤੱਕ ਰਾਵੀ ਦਾ ਪਾਣੀ ਨਹੀਂ ਰੋਕਿਆ ਜਾ ਸਕਿਆ।
ਜੰਗ ਤੇ ਖਰਚਾ ਕਿੰਨਾ ਹੋਏਗਾ ਜੀ? ਉਹ ਖਰਚਾ ਇੱਧਰ ਡਾਈਵਰਟ ਕਰ ਦੇਣ, ਸਾਲ ਚ ਬਣਾ ਲੈਣਗੇ ਕੁਝ।
ਐਡਾ ਆਸਾਨ ਨਹੀਂ। ਪਹਿਲਾਂ ਚਨਾਬ ਦੇ ਪਾਣੀ ਦੇ ਰੋਕਣ ਦੀ ਗੱਲ ਹੋਈ ਸੀਗੀ, ਇਹ ਕਈ ਸਾਲ ਹੋ ਗਏ, ਘੱਟੋ ਘੱਟ ਇਹ 7-8 ਸਾਲ ਹੋ ਗਏ। ਇਸੇ ਸਰਕਾਰ ਨੇ ਕਿਹਾ ਸੀ, ਅੱਜ ਤੱਕ ਇੱਕ ਤੁਪਕਾ ਨਹੀਂ ਉਹਦਾ ਚਨਾਬ ਦਾ ਪਾਣੀ ਰੋਕਿਆ ਗਿਆ।
ਮਨ ਨਹੀਂ ਸੀ।
ਰਾਜੇਵਾਲ ਸਾਹਿਬ, ਇੱਕ
ਜਦੋਂ ਸਰਕਾਰਾਂ ਦਾ ਮਨ ਹੋਵੇ, ਕੁਝ ਵੀ ਕਰ ਲੈਂਦੀਆਂ ਨੇ।
ਰਾਜੇਵਾਲ ਸਾਹਿਬ, ਇੱਕ ਅਭੈ ਚੌਟਾਲਾ, ਹਰਿਆਣਾ ਦੇ ਜੋ ਸਾਬਕਾ ਮੰਤਰੀ, ਉਹਨਾਂ ਦਾ ਬਿਆਨ ਆਉਂਦਾ, ਕਹਿੰਦੇ ਵੀ ਜੇ ਪੰਜਾਬ ਨੇ ਸਾਨੂੰ ਪਾਣੀ ਨਹੀਂ ਦਿੱਤਾ ਤਾਂ ਅਸੀਂ ਜੋ ਦਿੱਲੀ ਪੰਜਾਬ ਹਾਈਵੇ ਸੀ ਉਹਨੂੰ ਬਲੋਕ ਕਰਾਂਗੇ।
ਮੈਂ ਉਹੀ ਗੱਲ ਕਰ ਰਿਹਾ ਵੀ ਪੰਜਾਬ ਦਾ ਗਲ ਘੁੱਟਣ ਲਈ ਕੋਈ ਕੋਈ ਕਸਰ ਨਹੀਂ ਛੱਡਦਾ। ਉਹ ਤਾਂ ਕਹਿਣਗੇ, ਜੇ ਇਨਸਾਫ ਕਰਨਾ ਤਾਂ ਭਾਰਤ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਪੰਜਾਬ ਵੀ ਇਸ ਦੇਸ਼ ਦਾ ਹਿੱਸਾ ਹੈ, ਇਹ ਕੋਈ ਪਾਕਿਸਤਾਨ ਦਾ ਹਿੱਸਾ ਨਹੀਂ। ਅਸੀਂ ਕੋਈ ਅਨਕਨਸਟੀਟਿਊਸ਼ਨਲ ਗੱਲ ਨਹੀਂ ਕਰਦੇ, ਅਸੀਂ ਜੋ ਸੰਵਿਧਾਨ, ਜੋ ਕਾਨੂੰਨ ਕਹਿੰਦਾ, ਉਹਦੇ ਮੁਤਾਬਕ ਗੱਲ ਕਰਦੇ ਹਾਂ। ਜਦੋਂ ਉਹ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕੇ ਤਾਂ ਉਹ ਉਹਨਾਂ ਨੂੰ ਜਮਨਾ 'ਚ ਹੋਰ ਦੇ ਦੇਣ ਹਿੱਸਾ, ਸਾਨੂੰ ਕੋਈ ਦਿੱਕਤ ਨਹੀਂ, ਪਰ ਅਸੀਂ ਕਿੱਥੇ ਜਾਵਾਂਗੇ? ਸਾਡੀ ਅੱਜ ਮੁਸੀਬਤ ਇਹ ਹੈ, ਤੁਸੀਂ can you imagine, ਇੱਕ ਰਿਪੋਰਟ ਸਟੱਡੀ ਹੈਗੀ ਹੈ ਲੇਟੈਸਟ ਆਉਣ ਵਾਲੀ ਹੈ ਬਾਹਰ, ਇੱਕ ਸਵਿਟਜ਼ਰਲੈਂਡ ਦੀ ਕੰਪਨੀ ਤੇ ਬਾਬਾ ਫਰੀਦ ਯੂਨੀਵਰਸਿਟੀ ਨੇ ਕੀਤੀ ਹੈ। ਉਹ ਕਹਿੰਦੇ ਨੇ ਸੰਨ 2028 ਚ ਪੰਜਾਬ ਦੇ ਹਰ ਘਰ 'ਚ ਕੈਂਸਰ ਹੋਏਗਾ, ਪੰਜਾਬ ਦੇ ਲੋਕਾਂ ਨੂੰ ਕੈਂਸਰ ਨਾਲ ਮਾਰ ਦੇਣਾ। ਤੇ ਸਾਡੇ ਕੋਲ ਕੋਈ ਰਸਤਾ ਨਹੀਂ ਸਿਵਾਏ ਇਸ ਦੇ ਵੀ ਸਾਨੂੰ ਘਰਾਂ ਲਈ ਤੇ ਖੇਤਾਂ ਲਈ ਸਾਫ਼ ਪਾਣੀ ਦਾ ਪ੍ਰਬੰਧ ਸਰਕਾਰ ਕਰੇ। ਉਹ ਪਾਣੀ ਕਿੱਥੋਂ ਆਉਣਾ ਹੈ? ਪਾਣੀ ਜੋ ਕੁਦਰਤ ਨੇ ਬਖਸ਼ਿਆ ਉਹੀ ਹੈ। ਔਰ ਜਿਹੜਾ ਸਾਡਾ ਕਨਸਟੀਟਿਊਸ਼ਨਲ ਰਾਈਟ ਹੈ, ਅਸੀਂ ਮਾਲਕ ਹਾਂ ਪਾਣੀ ਦਾ, ਮਾਲਕ ਆਪ ਪਿਆਸਾ ਹੈ, ਦੂਸਰੇ ਦਾ ਫਿਕਰ ਕਰੀ ਜਾਏ।